ਤਿੰਨ ਘੰਟੇ ਹੋ ਗਏ ਆਪਾਂ ਨੂੰ ਟ੍ਰੈਫਿਕ 'ਚ ਫਸਿਆਂ ਨੂੰ। ਕੁੱਲੂ ਲੰਘੇ ਆਏ ਆਪਾਂ ਤੇ bhontar ਬਸ ਆਉਣ ਵਾਲਾ, bhontar ਮੂਹਰੇ ਆ ਜਾਣਾ। ਕੀ ਕਿਹਾ ਸੀ ਮੈਂ ਲੈ ਕੇ ਦੇਣ ਨੂੰ?
ਚਿੰਗਮਾ।
ਇਹਨਾਂ ਦੁਕਾਨ ਤਾਂ ਆਈ ਨਹੀਂ ਰਸਤੇ 'ਚ।
ਲਾ ਕੇ ਦੋ ਰਹਿਣ।
ਹੂੰ, ਅੱਛਾ, ਗੁੱਸੇ ਹੋ ਗਿਆ।
ਮੈਂ
ਚੱਲ ਹੁਣ ਗੁੱਸੇ ਹੋ ਗਿਆ ਸਤਿੰਦਰ, ਇਹ ਚੱਲ ਰਹਿਣ ਦਿੰਨੇ ਆ ਫੇ।
ਠੀਕ ਆ।
ਹਾਂ, ਚਲੋ ਇਦਾਂ ਕਰ ਲੈਂਦੇ ਆ।
ਇਹ ਰੋਣ ਵੀ ਲੱਗ ਗਿਆ ਹੈ।
ਰੋਣ ਵੀ ਲੱਗ ਗਿਆ।
ਹਾਂ, ਸੱਚੀ ਦਾ ਸੱਚੀ ਦਾ ਰੋਣਾ ਰਹਿੰਦਾ।
ਚੱਲ ਥੋੜਾ ਜਿਹਾ ਰੋ ਲੈਂਦੇ ਫੇ ਹਜੇ, ਕੌੜਾ ਪਾਣੀ ਨਿਕਲ ਜੂ ਅੱਖਾਂ ਦਾ। ਠੀਕ ਆ।
ਮਿੰਟ ਮਿੰਟ ਤੇ ਤਾਂ ਉਹਨੂੰ ਰੋਣਾ ਆ ਜਾਂਦਾ।
ਬਲੌਗ ਆਪਣੇ ਜੀ ਲਗਾਤਾਰ ਹੀ ਜਿੱਦਾਂ ਬਣ ਰਹੇ ਆ, ਹੁਣ ਲਾਈਨ ਸਿਰ ਦੇਖ ਲਿਓ ਹੁਣ ਸਾਰੇ ਬਲੌਗ ਤੁਸੀਂ। ਤੇ ਹੁਣ ਇਹ ਨਹੀਂ ਪਤਾ ਲੱਗਦਾ ਕਿਹੜੇ 'ਚ ਸਵਾਗਤ ਕਰੀਏ, ਕਿਹੜੇ 'ਚ ਨਾ ਕਰੀਏ। ਉਹ ਫਿਰ ਟਾਈਮ ਦੇ ਹਿਸਾਬ ਨਾਲ ਆਪਾਂ ਬਣਾਈਦਾ ਨਾ, ਛੋਟਾ ਬਲੌਗ ਬਣਾਈਦਾ ਕਰਕੇ, ਤਾਂ ਫਿਰ ਟਾਈਮ ਹੀ ਦੇਖੀਦਾ ਆ। ਚਲੋ ਕੋਈ ਨਾ, ਵਿਊ ਦੇਖੋ ਤੁਸੀਂ।
ਯਾਰ ਯਾਰ ਕੀ ਕਰਾਂ ਯਾਰ,
ਲੈ ਦਿੰਨੇ ਚਿੰਗਮਾਂ ਤੈਨੂੰ,
ਫੇਰ ਤਾਂ ਲੈ ਕੇ ਨਹੀਂ ਦਿੰਦੇ।
ਲੈ ਦਿੰਨੇ ਪੁੱਤ, ਉਹ ਤਾਂ ਦੁਕਾਨ ਤਾਂ ਆ ਲੈਂਦੇ ਹੁਣ।
ਆ ਦੇ ਆ ਦੇ ਆ ਦੇ ਆ ਦੇ।
ਇੱਥੇ ਕਿਹੜੀ ਚਿੰਗਮਾਂ, ਇੱਥੇ ਕੀ ਦੁਕਾਨ
ਓ ਯਾਰ ਡੈਡੀ, ਹੈਗਾ ਤੁਸੀਂ ਪਿੱਛੇ ਦੁਕਾਨ,
ਆਹ ਮੁੜ ਕੇ ਉਹ ਤੋਂ bhontar ਤੋਂ ਮੁੜ ਕੇ ਇੱਧਰ ਨੂੰ ਫੇਰ ਆ ਦੁਕਾਨ ਆਉਣੀ।
ਉਹ ਦੁਕਾਨ ਪਿੱਛੇ ਵੀ ਸੀਗੀ ਇੱਕ
ਉਹ ਉਹ ਵਧੀਆ ਦੁਕਾਨ ਆ ਉੱਥੇ, ਬਹੁਤ ਟੌਪ ਦੀਆਂ ਮਿਲਦੀਆਂ।
ਨਵੇਂ ਨਵੇਂ ਫਲੇਵਰ।
ਦੇਖੋ ਕੁੱਲੂ
ਨਵੇਂ ਨਵੇਂ ਫਲੇਵਰ ਮਿਲਦੀ ਆ,
ਕਿੰਨਾ ਸੋਹਣਾ ਆ।
ਨਵੇਂ ਨਵੇਂ ਫਲੇਵਰ ਦੀਆਂ
ਹੂੰ
ਲੈ ਕੇ ਦਿਓ ਸਾਰੇ ਸਾਰੇ ਫਲੇਵਰਾਂ ਦੀਆਂ। ਪੰਜ
ਆਪਾਂ ਨੂੰ ਦਸ ਸਾਲ ਹੋ ਗਏ ਆਉਂਦਿਆਂ ਨੂੰ ਇੱਧਰ ਨੂੰ ਲਗਾਤਾਰ ਹੀ, ਤੇ ਇਸ ਕਰਕੇ ਵੀਡੀਓ ਆਪਾਂ ਹੁਣ ਬਣਾਉਣ ਲੱਗੇ ਹਾਂ।
ਹੂੰ
ਅੱਗੇ ਤਾਂ ਸਟੋਰੀ ਸਟੂਰੀ ਪਾ ਦਈਦੀ ਸੀ ਮਾੜੀ ਮੋਟੀ।
ਜਦੋਂ ਮੈਂ ਅਹ, ਪਿਛਲੀ ਵਾਰੀ ਵੀ ਆਈ ਸੀ, ਤੋਂ ਪਿਛਲੀ ਵਾਰੀ ਵੀ ਆਈ ਸੀ, ਉਦੋਂ ਮੇਰਾ ਦਿਲ ਵੱਟ ਹੋ ਗਿਆ ਸੀ।
ਹਾਂ,
ਇਸ ਵਾਰੀ ਨਹੀਂ ਹੋਇਆ ਏਦਾਂ।
ਮੇਰਾ ਵੀ ਨਹੀਂ,
ਇਸ ਵਾਰੀ ਜਾਦੂ ਕੀਤਾ ਮੈਂ।
ਅੱਛਾ,
ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ।
ਮੈਂ ਦੁਕਾਨਾਂ ਦੇਖਦਾ ਵੀ ਨਾ
ਦੂਰਬੀਨ ਨਾਲ ਦੁਕਾਨਾਂ ਦੇਖਦਾ ਕਹਿੰਦਾ ਮੈਂ। ਦੇਖੋ ਦੂਰਬੀਨ, ਦੂਰਬੀਨ ਲਾਈ ਹੈ।
ਇਹਨਾਂ ਨੂੰ ਤਾਂ ਹਰ ਥਾਂ ਦੁਕਾਨਾਂ ਹੀ।
ਆਹ ਪਹਾੜੀਆਂ ਕੱਚੀਆਂ ਇੱਥੋਂ ਇਹ ਬਹੁਤ ਛੇਤੀ ਡਿੱਗਦੀਆਂ,
ਹੂੰ,
ਇਹ ਮੀਂਹ ਨਾਲ ਡਿੱਗੀਆਂ ਹੀ ਹੁੰਦੀਆਂ, ਰੋਡ ਬੰਦ ਹੋ ਜਾਂਦਾ ਇੱਧਰਲਾ ਉਰਲਾ।
ਕੱਚੀਆਂ ਨਾ ਇਹ।
ਹੂੰ ਪੁਲ ਤੇ ਪਹੁੰਚ ਗਏ ਆਪਾਂ, Bhontar ਤੋਂ ਆਪਾਂ ਮੁੜ ਜਾਣਾ ਹੁਣ।
ਉਹਨਾਂ ਦੇ ਬਹੁਤ ਦੁਕਾਨਾਂ ਆ ਗਈਆਂ। ਮੈਂ ਲਊਂਗਾ ਚਿੰਗਮਾ ਲਊਂਗਾ ਚਿੰਗਮਾ ਲਊਂਗਾ ਲਊਂਗਾ ਲਊਂਗਾ। ਬਹੁਤ ਦੁਕਾਨਾਂ ਆ ਗਿਆ, ਬਹੁਤ ਦੁਕਾਨਾਂ ਆ ਗਿਆ। ਚਿੰਗਮਾ ਲਊਂਗਾ, ਚਿੰਗਮਾ ਲਊਂਗਾ। ਹੁਣ ਲੈ ਕੇ ਦੇ ਦਿਓ।
ਅੱਛਾ ਜੀ।
ਹਾਂ, ਦੇ ਉਹਦੇ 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 ਦੁਕਾਨ।
ਹੂੰ ਰੁਕ ਜਾ, ਇੱਥੇ ਗੱਡੀ ਨਹੀਂ ਲੱਗਣੀ, ਉਹ ਉੱਥੇ ਰੁਕਦੇ ਮੂਹਰੇ।
ਦੋ ਦੋ ਇੱਥੇ ਚੜ੍ਹ ਦੋ, ਇੱਥੇ ਚੜ੍ਹ ਦੋ ਮੈਂ।
ਦੇਖੋ ਤਾਂ ਐਨ ਸੀਨਰੀ ਆ ਇਹ। ਆਪਾਂ Bhontar ਤੋਂ ਜਦੋਂ ਮੁੜਦੇ ਹੀ ਆ ਨਾ ਮਨੀਕਰਨ ਸਾਹਿਬ ਨੂੰ, ਉੱਥੇ ਹੀ ਆ। ਜਾਣੀ ਛੋਟੇ ਹੁੰਦੇ ਦੇਖਦੇ ਹੁੰਦੇ ਸੀ। ਹੋਰ ਕੀ ਕਰਦੇ ਆ?
ਬੱਸ ਆ ਉਹਦੇ, ਇੱਕ ਬੱਸ ਆਉਂਦੀ, ਇੱਕ ਬੱਸ ਜਾਂਦੀ ਆ, ਉਹ ਕਰਕੇ ਕੰਮ ਖਰਾਬ ਹੋਇਆ।
ਬੱਸ ਫਸਾਈ ਆ ਓਹੋ, ਉਹਦੇ ਕਰਕੇ ਆ।
ਓ ਯਾਰ,
ਚੱਲ ਕੋਈ ਨਾ, ਹੋ ਜਾਣਾ ਪੱਧਰਾ।
ਇੰਨਾ ਕੁ ਤਾਂ ਐਡਜਸਟ ਕਰਨਾ ਪੈਂਦਾ ਆ।
ਹੂੰ
ਆਪਾਂ ਕਿਹੜਾ ਇਕੱਲੇ ਟ੍ਰੈਫਿਕ 'ਚ ਹਨਾ, ਕਿਉਂਕਿ ਸਿੰਗਲ ਰੋਡ ਆ ਨਾ, ਤਾਂ ਕਰਕੇ ਥੋੜਾ ਹੋ ਜਾਂਦਾ।
ਹੂੰ ਮਨੀਕਰਨ ਸਾਹਿਬ ਵਾਲੇ ਰਸਤੇ ਪੈ ਗਏ ਆਪਾਂ। ਦੇਖੋ ਵਿਊ ਇੱਧਰ, ਬਹੁਤ ਸੋਹਣੇ ਵਿਊ ਆ ਇੱਧਰ। ਬੱਦਲ ਹੋਇਆ ਹੈ ਬਹੁਤ ਉੱਧਰ।
ਰੋਡ ਨਹੀਂ ਆਹ ਵਧੀਆ ਹਨਾ।
ਰੋਡ ਮਾੜਾ ਹੈ, ਰੋਡ ਇੱਧਰ ਨੂੰ ਨਹੀਂ ਬਣਾਉਂਦੇ ਹੈਗੇ ਸਰਕਾਰਾਂ, ਮਤਲਬ ਹੀ ਆ ਜਿੱਧਰ ਪੈਸਾ ਜ਼ਿਆਦਾ ਜਾਂਦਾ ਉੱਧਰ ਨੂੰ ਹੀ ਬਣਾਉਂਦੇ ਆ।
ਹੂੰ,
ਮਨਾਲੀ ਵੱਲ ਨੂੰ ਦੇਖ ਲੈ ਕਿੱਦਾਂ ਦਾ ਬਣਾਇਆ। ਟ੍ਰੈਫਿਕ ਜਾਮ ਹੋਇਆ, ਪ੍ਰੋਬਲਮ ਹੋਈ ਆ ਹੁਣ ਬਹੁਤ। ਗੱਡੀ ਬੰਦ ਆ, ਪੰਦਰਾਂ ਵੀਹ ਮਿੰਟ ਹੋ ਗਏ। ਇੱਧਰਲੇ ਪਾਸੇ ਨੂੰ ਬਹੁਤ ਟ੍ਰੈਫਿਕ ਜਾਮ ਹੁੰਦਾ। ਦੇਖੋ ਟ੍ਰੈਫਿਕ ਜਾਮ ਹੋਇਆ ਮਨੀਕਰਨ ਸਾਹਿਬ ਵੱਲ।
ਮੈਂ ਕੈਮਰੇ ਵਿੱਚ ਦੀ ਦੇਖਾਂ ਜ਼ੂਮ ਕਰਕੇ, ਕੀ ਪਤਾ ਸ਼ੇਰ ਦਿਸ ਪਵੇ ਮੈਨੂੰ।
ਹੂੰ ਤੂੰ ਸ਼ੇਰੇ ਲੱਭੀ ਜਾਂਦੀ ਉਦਣ ਦੀ।
ਡੈਡੀ ਭੁੱਖ ਡੈਡੀ
ਉਹ ਮੈਂ ਸ਼ੇਰ, ਮੈਂ ਕਿਹਾ ਮੈਨੂੰ ਲਾਈਵ ਹੀ ਦਿਸ ਪਵੇ ਸ਼ੇਰ।
ਹੂੰ
ਡੈਡੀ ਭੁੱਖ ਲੱਗੀ ਆ।
ਖਾ ਲਓ, ਇਹ ਲਿਫਾਫੇ ਦੇ ਵਿੱਚ ਪਏ ਹੈਗੇ ਕਰੀਮ ਰੋਲ ਵਗੈਰਾ, ਬਿਸਕੁਟ ਵਗੈਰਾ ਖਾ ਲਓ।
ਆਹ ਦੇ ਵਿੱਚ ਸਮਾਨ ਪਿਆ।
ਉਹ ਡੈਡੀ, ਮੇਰੇ ਨਾਲ ਸ਼ੀਸ਼ਾ ਖੋਲਿਓ, ਨਹੀਂ ਤਾਂ ਡਿੱਗ ਜਾਣਾ, ਡਿੱਗ ਜਾਣਾ, ਚੋ ਜਾਣੇ ਆ।
ਹਾਂ ਦੇਖੋ, ਨੇਚੋ ਕੀ ਹੋ ਜਾਣਾ, ਕਰੀਮ ਹੀ ਆ।
ਤੂੰ ਅਨਾਰਾਂ ਦੇ ਦੇ ਕਿੰਨੇ ਲੱਗੇ ਹੋਏ ਆ,
ਡੈਡੀ,
ਹੂੰ ਅਨਾਰ ਆ।
ਪਰ ਪੱਕੇ ਨਹੀਂ ਹੈਗੇ। ਹਾਂ, ਬਾਗ ਆ ਨਾ, ਅਨਾਰਾਂ ਦਾ ਬਾਗ ਆ ਇਹ, ਸੇਬ ਦਾ ਤਾਂ ਨਹੀਂ ਆ।
ਡੈਡੀ ਪਾਪੜੀ ਜੀ, ਡੈਡੀ ਪਾਪੜੀ ਜੀ ਖਿੱਲਰਦੀ ਆ। ਉਹ ਡੈਡੀ, ਪਾਪੜੀ ਜੀ ਖਿੱਲਰਦੀ, ਸ਼ੀਸ਼ਾ ਖੋਲੋ।
ਹੂੰ ਕੋਈ ਨਾ,
ਇਹ ਪਕੌੜੇ ਪਕੌੜੇ ਜਾ ਕੇ ਖਾਵਾਂਗੇ।
ਦੋ ਘੰਟੇ ਬਾਅਦ ਮਸੀਂ ਟ੍ਰੈਫਿਕ ਤੁਰਿਆ ਬਈ ਮਨੀਕਰਨ ਸਾਹਿਬ ਨੂੰ। ਹੁਣ ਦੇਖਦੇ ਆ ਕਿੰਨਾ ਟਾਈਮ ਚੱਲਦਾ ਫੇ। ਇਸ ਟਾਈਮ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ।
ਆ
ਨਦੀ ਚੱਲ ਰਹੀ ਹੈ ਥੱਲੇ।
ਨਾ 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 ਤਾਂ ਆਪਣਾ ਇੱਕ ਘੰਟਾ ਹੋਰ ਪਿਆ ਆ। ਦੋ ਘੰਟੇ ਆ। ਡੈਡੀ ਵਾਲਾ ਯਾਰ ਲੱਗੇ ਕੋ ਰੱਖ ਦੇ,
ਅੱਜ ਤਾਂ ਮੈਨੂੰ ਲੱਗਦਾ ਆਪਾਂ ਲੇਟ ਹੋ ਜਾਣਾ ਟ੍ਰੈਫਿਕ 'ਚ ਹੀ।
ਰਾਤ ਹੋ ਜਾਣਾ।
ਗੁਰੂ ਘਰ ਦੇ ਦਰਸ਼ਨ ਤਾਂ ਫੇ ਕੱਲ੍ਹ ਕਰਾਵਾਂਗੇ ਹਨਾ, ਜਿੱਥੇ ਤੱਕ ਮੈਨੂੰ ਸ਼ੱਕ ਆ।
ਹਾਂ,
ਹਲੇ ਤਾਂ Bhontar ਹੀ ਮੁੜ ਕੇ ਆਏ ਆ, ਥੋੜਾ ਪਾਰਟੀ ਹੋਈ ਆ।
ਲੈ ਮੇਰੇ ਵਾਲ ਪੱਟਦਾ ਤੂੰ।
ਕਈ ਬੰਦੇ ਯਾਰ ਇੰਨੇ ਗਲਤ ਆ, ਲਾਈਨ ਤੋੜ ਕੇ ਨਾ ਮੂਹਰੇ ਜਾਂਦੇ ਆ, ਫਿਰ ਮੂਹਰੇ ਟ੍ਰੈਫਿਕ ਜਾਮ ਉਹੀ ਕਰਦੇ ਆ। ਇੰਨੇ ਘਟੀਆ ਸੋਚ ਦੇ ਮਾਲਕ ਵੀ ਬੰਦੇ ਨਹੀਂ ਚਾਹੀਦੇ। ਤੇ ਪਰ ਆਪਣੇ ਆਪ ਥੋੜ੍ਹੀ ਜਿਹੀ ਅਕਲ ਚਾਹੀਦੀ ਆ ਅਗਲੇ ਨੂੰ।
ਉਹਦੇ ਵਿੱਚ ਰਹਿੰਦਾ ਹੋਣਾ ਜੰਗਲਾਂ ਦੇ।
ਪਹਾੜਾਂ ਦੇ ਵਿੱਚ ਆ ਕੇ ਇਦਾਂ ਦੀ ਗਲਤੀ ਨਾ ਕਰਿਆ ਕਰੋ ਯਾਰ, ਖਾਸ ਕਰਕੇ ਸਿੰਗਲ ਰੋਡ ਤੇ ਇਦਾਂ ਦੀ ਗਲਤੀ ਕਦੇ ਨਾ ਕਰੋ ਯਾਰ। ਸੜਕ ਬਣਦੀ ਆ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਟ੍ਰੈਫਿਕ ਆ। ਅੱਜ ਮੌਸਮ ਬੜਾ ਕੁਸਮੁਸਾ ਹੈ ਮੈਡਮ ਜੀ।
ਜੀਤੇ ਜੀ।
ਬਹੁਤ ਚੰਗੇ ਆ ਇੱਧਰ ਪੁਲਿਸ ਵਾਲੇ ਵੀ ਬਹੁਤ ਚੰਗੇ ਆ, ਫਾਲਤੂ ਪਰੇਸ਼ਾਨ ਨਹੀਂ ਕਰਦੇ ਕਿਸੇ ਨੂੰ।
ਮੇਰਾ ਜੀਤਾ ਵੀ ਬਹੁਤ ਚੰਗਾ, ਮੇਰਾ ਜੀਤਾ ਵੀ ਬਹੁਤ ਚੰਗਾ।
ਅੱਛਾ ਜੀ,
ਹੂੰ ਮੈਂ ਵੀ ਚੰਗਾ।
ਆਪ ਤੂੰ
ਆਪ ਐਨ ਮੂੰਹ ਕਰ ਓਏ, ਆਪ ਚੰਗਾ ਤੂੰ ਕਰੇ ਬਾਈ।
ਵਾਲ। ਚਲੋ ਚਲੋ ਚਲੋ।
ਡੈਡੀ
ਅੱਛਾ ਜੀ, ਤੇ ਰੋਡ ਬਣ ਰਿਹਾ ਆ।
ਹੂੰ
ਗੱਲ ਸੁਣ, गाड़ी वाला आया घर पे कचरा निकाल।
ਹਾਂਜੀ। ਇਹ ਗਾਣਾ ਸੁਣਿਆ ਸੀ ਉੱਥੇ ਮਕਲੋਡਗੰਜ ਸੁਣਿਆ ਸੀ ਇਹਨੇ ਗਾਣਾ ਹਨਾ।
गाड़ी वाला
ਜੇ ਮੇਰੇ ਵਾਲ ਨਹੀਂ ਪੱਟ ਹੋਣੇ ਚਾਹੀਦੇ, ਤੈਨੂੰ ਦੱਸ।
ਯਾਰ ਮੇਰੀ ਗੱਲ, ਇੱਕ ਹੋਰ ਗੱਲ ਸੁਣਿਆ। गाड़ी वाला आया घर से लड़का निकाल।
ਓਹੋ
ਹੂੰ
ਅੱਛਾ, ਇਹ ਐਸ਼ਵਰਿਆ ਰਾਏ ਨੇ।
ਅਸ ਪਰੇ ਰਾਈ ਚਾਈਨਾ ਕਿਛਈਆ
ਜੇ ਤੂੰ ਬਹਿੰਦਾ ਕਿਹਨੂੰ ਟੇਕ ਕੇ
ਇੱਥੋਂ ਬਿਲਕੁਲ ਸਿੰਗਲ ਰੋਡ ਆ,
ਉਹ ਇੱਕ ਹੋਰ ਗੁਫਾ ਮਮਾ ਉਹਦੇ ਗੋਲ ਦੀ ਗੁਫਾ ਦੇ ਅੰਦਰ ਨੂੰ ਜੇ ਜਾਂਦੇ, ਉਹਦੇ ਡੂੰਗੀ ਜੀ ਉਹਦੇ
ਇੱਕ ਸੜਕ ਬਣਦੀ ਹੈ, ਇੱਕ ਇੱਥੋਂ ਸਿੰਗਲ ਰੋਡ ਹੈ, ਇਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ। ਇੱਥੋਂ ਬਹੁਤ ਸਿੰਗਲ ਰੋਡ ਹੈ, ਇੱਕ ਬਣਦੀ ਹੈ ਸੜਕ, ਕੋ ਟ੍ਰੈਫਿਕ।
ਉਹ ਇੱਥੇ ਕਿਹੜਾ ਫੇਰ ਦਿੰਦਾ ਨਾੜੇ ਬਾਬਾ
ਹੁਣ ਇੱਧਰਲੇ ਇੱਧਰਲਾ ਪਾਸਾ ਰੋਕਤਾ ਹੁਣ ਉਹਨਾਂ ਨੇ, ਪਹਿਲਾਂ ਇੱਧਰਲਾ ਆਪਣਾ ਪਾਸਾ ਰੋਕਿਆ ਸੀਗਾ।
ਇੱਥੇ ਗਾਣਾ
ਹੁਣ ਨਵੀਂ ਨਵੇਲੀ ਗੱਡੀ ਕਹਿ ਰਹਾ ਚਲੇ ਜਾਓ, ਕਹਿ ਰਹਾ ਚਲੇ ਜਾਓ। ਮੁਝੇ ਕਹਿ ਰਹਾ ਥਾ ਵੀ ਕਿੱਦਾਂ ਲਾਈ ਆ।
ਦੋ ਘੰਟੇ ਤੋਂ ਉੱਪਰ ਹੋ ਗਿਆ ਆਪਾਂ ਨੂੰ ਟ੍ਰੈਫਿਕ 'ਚ, ਤੇ ਹੁਣ ਦੇਖਦੇ ਹਾਂ ਕਿੰਨੀ ਕੁ ਛੇਤੀ ਖੁੱਲ੍ਹਦਾ ਕਿ ਨਹੀਂ। ਇੱਕ ਤਾਂ ਆਪਾਂ ਮਨਾਲੀ ਵੱਲੋਂ ਵੀ ਤਿੰਨ ਸਵਾ ਤਿੰਨ ਹੀ ਤੁਰੇ ਹਾਂ, ਤੇ ਢਾਈ ਘੰਟੇ ਦਾ ਇੱਥੇ ਟ੍ਰੈਫਿਕ 'ਚ ਦੋ ਢਾਈ ਘੰਟੇ ਨਿਕਲ ਗਏ ਆ। ਬਾਕੀ ਉਹ ਪਿੱਛੋਂ ਟਾਈਮ ਲੱਗਾ ਸੀ ਥੋੜ੍ਹਾ ਜਿਹਾ ਆਉਣ ਨੂੰ।
ਮੈਂ ਕਰ ਦਿੰਦਾ
ਲਾਈਨ ਤੁਰ ਤਾਂ ਪਈ ਆ ਹੌਲੀ ਹੌਲੀ ਹੁਣ, ਦੇਖੋ ਹੁਣ ਚੱਲੀ ਜਾਵੇ ਤਾਂ ਬਾਬੇ ਦੀ ਕਿਰਪਾ ਨਾਲ।
ਆਈ
ਥੋੜਾ ਯਾਰ ਛੇਤੀ ਪਹੁੰਚ
ਦੋ ਢਾਈ ਘੰਟੇ ਬਾਅਦ ਮਾੜਾ ਜਿਹਾ ਟ੍ਰੈਫਿਕ ਤੁਰਿਆ ਆ, ਬ੍ਰੇਕਾਂ ਫੇਰ ਲੱਗ ਰਹੀਆਂ।
ਸੱਚ ਕਾਲ
ਉਹ ਦੇਖੋ ਕਿੱਥੇ ਤੱਕ ਟ੍ਰੈਫਿਕ ਆ, ਬਾਹਲਾ ਹੀ ਰੱਛ ਪਿਆ ਆ।
ਆ
ਮੁਸ਼ਕਲ ਤੋਂ ਬਾਅਦ ਤਿੰਨ ਸਾਢੇ ਤਿੰਨ ਘੰਟੇ ਬਾਅਦ ਜਾਮ ਤੋਂ ਨਿਕਲੇ ਆ। ਹੁਣ ਦੇਖਦੇ ਆ ਰੂਮ ਕਿਤੇ ਉਰੇ ਹੀ ਲੈਂਦੇ ਆ, ਨਹੀਂ ਤਾਂ। ਲੋ ਜੀ ਰੋਡ ਕਲੀਅਰ ਹੋ ਗਿਆ ਹੁਣ, ਅੱਗੇ ਬਾਬੇ ਦੀ ਕਿਰਪਾ ਨਾਲ ਪੱਧਰਾ ਹੀ ਹੋਵੇ ਹੁਣ, ਸਿਰੇ ਜਾ ਹੋ ਜਾਵੇ ਤਾਂ ਬੜਾ ਵਧੀਆ ਆ।
ਸਾਊਥ
ਦੇਖੋ ਵਿਊ ਹੁਣ। ਤੂੰ ਲੰਘ ਪਹਿਲਾਂ, ਜ਼ਿਆਦਾ ਕਾਲਿਆ,
ਕਾਲੂ ਜਿਹਾ ਹਨਾ, ਕਾਲੂ
ਜ਼ਿਆਦਾ ਕਾਲਾ।
ਜਾ ਵੀ ਤੇ ਕਹਿਣ
ਮੈਂ ਕਾਲਾ ਯਾਰ।
ਮੈਂ ਕਾਲੋਂ ਆਇਆ ਕਹਿੰਦਾ।
ਅਰਜਨ ਕਹਿੰਦਾ ਹੈਗਾ ਹੀ ਆ।
ਗਲਤ ਨਹੀਂ ਬੋਲਣਾ।
ਦੇਖੋ ਵਿਊ।
ਲੈ
ਲੰਘੋ ਭਾਜੀ, ਤੁਸੀਂ ਵੀ ਆ ਜਾਓ, ਲੰਘੋ।
ਸਾਰੇ ਸਾਬਣ ਮਾਰਨੇ ਲੈ ਕੇ ਆਏ ਤੇ
ਓਏ ਗਾਲਾਂ ਨਾ ਕਹਿਣੀ।
ਸਾਬਣ ਮਾਰਨੇ ਤੇ ਲੈ ਕੇ ਆਏ।
ਉਹ ਜਿੱਥੇ ਦੇਖੋ ਧੂੰਆਂ ਨਿਕਲਦਾ ਸਾਹਮਣੇ, ਉੱਥੇ ਕੋਈ ਰਿਹਾਇਸ਼ ਹੋਊਗੀ ਜਿਹੜਾ ਧੂੰਆਂ ਨਿਕਲਦਾ ਉਹ ਇੰਨੀ ਉੱਚੀ ਉਚਾਈ ਤੇ।
ਹੂੰ ਰਹਿਸ਼ ਹੀ ਆ, ਹੋਰ ਕੀ। ਔਰ ਉੱਥੇ ਕਿਹੜਾ ਮੌਂਕੀ ਜਾ ਕੇ ਅੱਗ ਲਾ ਕੇ ਆਏ ਆ।
ਜੰਗਲ ਇੱਥੇ ਸ਼ੇਰ ਰਹਿੰਦੇ ਹੋਣੇ ਆ।
ਹੂੰ
ਤੇ ਮੈਂ ਸ਼ੀਟ ਖਾ ਗਿਆ ਸਾਰੀ।
ਫੁੱਟ ਵੀ ਪੈਣੀ ਆ।
ਹਾਂ, ਇੱਥੇ ਗੱਡੀ ਰੋਕ ਕੇ ਕਟਾਪਾ ਚੜਨਾ ਤੇਰਾ।
ਸੀਟ ਖਾ ਗਿਆ
ਬਹੁਤ ਚੱਲਣਾ ਜਿੰਨੀ ਦੇਰ ਤੱਕ ਮੈਂ ਮੈਂ ਵੀ ਮੈਂ ਤੇਰੇ ਨਾਲ ਸਮਾਨਾ ਮਾਰਦਾ
ਜੇ ਵੀਰ, ਜ਼ਿਆਦਾ ਨਹੀਂ ਬੋਲੀ ਦਾ।
ਬੋਲੀ ਦਾ ਨਹੀਂ ਹੁੰਦਾ ਜ਼ਿਆਦਾ।
ਯਾਰ। ਤੂੰ ਜ਼ਿਆਦਾ ਕੀ ਬੋਲੀ ਦਾ?
ਪਿਛਲੀ ਵਾਰ ਆਪਾਂ ਆਏ ਸੀ ਇੱਧਰ ਨੂੰ ਜਿੱਤੂ।
ਪਿਛਲੀ ਵਾਰੀ ਨਹੀਂ ਆਏ, ਉਦੋਂ ਪਿਛਲੀ ਵਾਰੀ ਆਏ ਆ।
ਹਾਂ।
ਅੱਗੇ ਤਾਂ ਹਰੇਕ ਸਾਲ ਆਈਦਾ, ਪਿਛਲੀ ਵਾਰੀ ਆਪਾਂ ਟ੍ਰੈਫਿਕ ਕਰਕੇ ਹੀ ਨਹੀਂ, ਟ੍ਰੈਫਿਕ ਹੀ ਜ਼ਿਆਦਾ ਸੀ ਉਦੋਂ ਵੀ, ਬਹੁਤ ਜ਼ਿਆਦਾ।
ਹੂੰ ਹੂੰ ਆਪਾਂ ਨੂੰ ਡਰਾਇਆ ਸੀ ਕਿਸੇ ਨੇ ਖਰੇ ਹਨਾ ਵੀ ਉੱਧਰ ਨੂੰ ਨਾ ਜਾਇਓ, ਬਹੁਤ ਟ੍ਰੈਫਿਕ
ਹੂੰ ਟ੍ਰੈਫਿਕ ਆ, ਉਹ ਆਪਾਂ ਨੂੰ ਕਿਹਾ ਸੀ ਕਿਸੇ ਨੇ।
ਜਾਮ ਚ ਫਸ ਜਾਣਾ ਤੁਸੀਂ।
ਹੂੰ ਮੁੰਡਾ ਡਰਾਈਵਰ ਟੱਕਰਿਆ ਸੀ ਇੱਕ, ਉਹਨੇ ਕਿਹਾ ਸੀ, ਸੱਚ ਹੀ ਕਹਿੰਦਾ ਸੀ, ਆ ਦੇਖ ਹੀ ਲਿਆ ਅੱਜ।
ਡੈਡੀ ਫਿਰ ਡੈਡੀ ਫਿਰ ਡੈਡੀ ਫਿਰ ਵੀ ਆਪਾਂ ਚੱਲ ਗਏ।
ਹੂੰ
ਉਹ ਮਿੱਠੇ ਮਿੱਠੇ ਝਾੜ ਵਾਲੀ ਸਾਡਾ ਦਿਲ ਟੁੱਟਿਆ ਨੀ।
ਆਪਾਂ ਕਸੋਲ ਆ ਗਏ ਆ, ਜਾ ਰਹੇ ਆ ਮਨੀਕਰਨ ਸਾਹਿਬ।
ਲੱਗੀਆਂ ਲੱਗੀਆਂ।
ਬਣਾ ਯਾਰ।
ਕਸੌਲ ਕਸੌਲ ਸਾਰੇ ਕਰਦੇ ਰਹਿੰਦੇ ਆ। ਹਾਲ ਦੇਖ ਲਓ ਸੜਕਾਂ ਦਾ ਕਸੌਲ ਦਾ, ਨਾਲੇ ਤਿੰਨ ਸੌ ਰੁਪਈਆ ਪਰਚੀ ਕੱਟਦੇ ਆ ਇੱਥੇ।